ਪੰਜਾਬ ਨੂੰ ਕੇਂਦਰ ਅਜੇ ਹੋਰ ਕਿੰਨਾ ਕੁ ਕਮਜ਼ੋਰ ਕਰੇਗਾ, ਇਹਦੇ ਬਾਰੇ ਤਾਂ ਕੁਝ ਕਿਹਾ ਨਹੀਂ ਜਾ ਸਕਦਾ। ਹਾਂ, ਇਹ ਜ਼ਰੂਰ ਹੈ ਕਿ ਉੱਤਰੀ ਜ਼ੋਨਲ ਕੌਂਸਲ ਦੀ ਫਰੀਦਾਬਾਦ ਦੇ ਵਿੱਚ ਸੂਰਜਖੰਡ ਵਿਖੇ ਹੋਈ ਇੱਕ ਬੱਤਵੀਂ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੂੰ ਇਹ ਜ਼ਰੂਰ ਕਹਿਣਾ ਪਿਆ ਕਿ ਪੰਜਾਬ ਦੇ ਨਾਂ ਦਾ ਮਾਣ ਰਹਿਣ ਦਿਓ। ਕੇਂਦਰ ਹੁਣ ਤੱਕ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ, ਪੰਜਾਬ ਦੇ ਪਾਣੀ, ਪੰਜਾਬ ਦਾ ਬੀਬੀਐਮਬੀ ਅਤੇ ਹੋਰ ਬਹੁਤ ਸਾਰੇ ਸਰੋਤਾਂ ਦੇ ਉੱਤੇ ਕੇਂਦਰ ਕਬਜ਼ਾ ਕਰ ਗਿਆ। ਰਾਜਸਥਾਨ, ਹਰਿਆਣਾ ਨੂੰ ਉਹ ਸਰੋਤ ਦੇ ਗਿਆ। ਇਸ ਤੇ ਚਰਚਾ ਕਰਾਂਗੇ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਦੋਸਤੋ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਨੂੰ ਲਗਾਤਾਰ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਉਤਸ਼ਾਹ ਨਾਲ ਦੇਖ ਰਹੇ ਹੋ, ਤੁਹਾਡਾ ਬਹੁਤ ਧੰਨਵਾਦ। ਆਓ ਗੱਲ ਕਰਦੇ ਹਾਂ ਅੱਜ ਪੰਜਾਬ ਦੇ ਉਹਨਾਂ ਮੁੱਦਿਆਂ ਬਾਰੇ ਜਿਨ੍ਹਾਂ ਮੁੱਦਿਆਂ ਬਾਰੇ ਦੇਸ਼ ਆਜ਼ਾਦ ਹੋਣ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਬਹੁਤ ਜਾਨੀ ਤੇ ਮਾਲੀ ਨੁਕਸਾਨ ਸਹਿਆ। ਸ਼੍ਰੋਮਣੀ ਅਕਾਲੀ ਦਲ ਨੇ ਸਮੇਂ-ਸਮੇਂ ਤੇ ਵੱਖ-ਵੱਖ ਮੋਰਚੇ ਲਾਏ ਚੰਡੀਗੜ੍ਹ ਪੰਜਾਬ ਨੂੰ ਦਿਵਾਉਣ ਲਈ, ਪੰਜਾਬ ਦੇ ਪਾਣੀ ਬਚਾਉਣ ਲਈ। ਸਰਕਾਰਾਂ ਵੀ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀਆਂ ਰਹੀਆਂ, ਕਾਂਗਰਸ ਦੀਆਂ ਵੀ ਸਰਕਾਰਾਂ ਪੰਜਾਬ ਦੇ ਵਿੱਚ ਰਹੀਆਂ, ਪਰ ਪੰਜਾਬ ਦੇ ਹੱਕ ਹਕੂਕ ਜਿਹੜੇ ਆ ਉਹ ਇੱਕ ਇੱਕ ਕਰਕੇ ਖੋਏ ਜਾਂਦੇ ਰਹੇ ਨੇ, ਖੋਏ ਜਾ ਰਹੇ ਨੇ। ਬੱਤਵੀਂ ਇਹ ਜੋ ਮੀਟਿੰਗ ਹੋਈ ਹੈ ਉੱਤਰ ਜ਼ੋਨਲ ਕੌਂਸਲ ਦੀ ਫਰੀਦਾਬਾਦ ਦੇ ਵਿੱਚ ਸੂਰਜਾਕੁੰਡ ਵਿਖੇ ਇਹ ਮੀਟਿੰਗ ਹੋਈ। ਇਸ ਦੇ ਵਿੱਚ ਪੰਜਾਬ ਤੋਂ ਇਲਾਵਾ ਰਾਜਸਥਾਨ, ਹਰਿਆਣਾ, ਹਿਮਾਚਲ ਇਹ ਪ੍ਰਾਂਤ ਜਿਹੜੇ ਮੌਕੇ ਤੇ ਅਠਾਈ ਪ੍ਰਸਤਾਵ ਲੈ ਕੇ ਆਏ, ਜਿਨ੍ਹਾਂ ਦੇ ਵਿੱਚੋਂ ਗਿਆਰਾਂ ਪ੍ਰਸਤਾਵ ਪੰਜਾਬ ਦੇ ਖਿਲਾਫ ਸੀ, ਪਾਣੀਆਂ ਨੂੰ ਲੈ ਕੇ। ਪਾਣੀਆਂ ਨੂੰ ਲੈ ਕੇ ਇਹ ਪ੍ਰਸਤਾਵ ਲੈ ਕੇ ਆਏ ਇਹ ਰਾਜ। ਇਹਨਾਂ ਰਾਜਾਂ ਦਾ ਕੇਂਦਰ ਸਰਕਾਰ ਦੇ ਅੱਗੇ ਇਹ ਕਹਿਣਾ ਹੈ ਕਿ ਸਾਨੂੰ ਹਜੇ ਬਣਦਾ ਪਾਣੀ ਹੋਰ ਦਿੱਤਾ ਜਾਵੇ, ਸਾਨੂੰ ਬੀਬੀਐਮ ਦਾ ਮੈਂਬਰ ਬਣਾਇਆ ਜਾਵੇ। ਰਾਜਸਥਾਨ ਅਤੇ ਹਿਮਾਚਲ ਪ੍ਰਦੇਸ਼ ਇਹ ਮੰਗ ਕਰ ਰਿਹਾ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਸ ਮੌਕੇ ਤੇ ਆਪਣਾ ਜਿਹੜਾ ਸਟੈਂਡ ਆ ਉਹ ਬੜਾ ਸਪਸ਼ਟ ਕੀਤਾ। ਬੜੀ ਬੇਬਾਕੀ ਨਾਲ ਉਹਨਾਂ ਨੇ ਗੱਲ ਰੱਖੀ, ਕਿਉਂਕਿ ਉਹ ਹਮੇਸ਼ਾ ਹੀ ਗੱਲ ਬੜੀ ਬੇਬਾਕੀ ਨਾਲ ਕਰਦੇ ਨੇ। ਕਮੇਡੀ ਕਲਾਕਾਰ ਰਹਿ ਕਰਕੇ ਭਾਵੇਂ ਉਹਨਾਂ ਨੇ ਐਮਪੀ ਹੋਣ ਸਮੇਂ ਲੋਕ ਸਭਾ ਵਿੱਚ ਆਪਣੀ ਆਵਾਜ਼ ਬੁਲੰਦ ਕੀਤੀ, ਅੱਜ ਉਹਨਾਂ ਨੇ ਇਸ ਮੀਟਿੰਗ ਵਿੱਚ ਉਸ ਵੇਲੇ ਇਹ ਆਵਾਜ਼ ਬੁਲੰਦ ਕੀਤੀ ਜਦੋਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਇਸ ਮੀਟਿੰਗ ਦੀ ਅਗਵਾਈ ਕਰ ਰਹੇ ਸੀ।
ਜੇ ਇਸ ਮੌਕੇ ਤੇ ਦੇਸ਼ ਦੇ ਗ੍ਰਹਿ ਮੰਤਰੀ ਦੀ ਅਗਵਾਈ ਵਿੱਚ ਚੱਲ ਰਹੀ ਇਹ ਮੀਟਿੰਗ ਦੇ ਵਿੱਚ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੇ ਪੰਜਾਬ ਦੇ ਚੰਡੀਗੜ੍ਹ ਨੂੰ ਲੈ ਕੇ, ਪੰਜਾਬ ਯੂਨੀਵਰਸਿਟੀ ਨੂੰ ਲੈ ਕੇ, ਪਾਣੀਆਂ ਦੀ ਵੰਡ ਨੂੰ ਲੈ ਕੇ, ਬੀ ਬੀ ਐਮ ਬੀ ਦੀ ਜਿਹੜੀ ਆ ਪਾਣੀ ਦੀ ਵੰਡ ਨੂੰ ਲੈ ਕੇ, ਇਹ ਇਸ ਤੇ ਵੀ ਕੇਂਦਰ ਕਬਜ਼ਾ ਕਰ ਗਿਆ। ਇਹਨਾਂ ਨੂੰ ਲੈ ਕੇ ਮੁੱਖ ਮੰਤਰੀ ਨੇ ਆਖਿਆ ਕਿ ਇਹ ਪੰਜਾਬ ਨਾਲ ਸਰਾਸਰ ਧੱਕਾ, ਇਹ ਧੱਕਾ ਅਸੀਂ ਨਹੀਂ ਹੋਣ ਦਿਆਂਗੇ। ਇਹ ਉਹਨਾਂ ਦਾ ਕਹਿਣਾ ਬਣਦਾ ਸੀ। ਪਰ ਦੋਸਤੋ, ਜਿਵੇਂ ਦੇਸ਼ ਆਜ਼ਾਦ ਹੋਣ ਤੋਂ ਬਾਅਦ ਜਿੰਨੀਆਂ ਵੀ ਪੰਜਾਬ ਦੀਆਂ ਸਰਕਾਰਾਂ ਬਣੀਆਂ, ਚਾਹੇ ਕਾਂਗਰਸ ਦੀ ਗੱਲ ਕਰ ਲਈਏ, ਉਸ ਸਮੇਂ ਮੁੱਖ ਮੰਤਰੀ ਦਰਬਾਰਾ ਸਿੰਘ, ਜਿਨ੍ਹਾਂ ਨੇ ਇੰਦਰਾ ਗਾਂਧੀ ਦੇ ਦਬਾਅ ਹੇਠ ਆ ਕੇ ਪੰਜਾਬੀ ਪੰਜਾਬ ਦੇ ਪਾਣੀਆਂ ਦੀ ਜਿਵੇਂ ਵੰਡ ਸਮੇਂ ਉਹਨਾਂ ਨੇ ਦਸਤਖਤ ਕੀਤੇ, ਕੇਂਦਰ ਸਰਕਾਰ ਨੇ ਪਾਣੀ ਪੰਜਾਬ ਦਾ ਖੋਹ ਕੇ ਰਾਜਸਥਾਨ ਅਤੇ ਹਰਿਆਣੇ ਨੂੰ ਦਿੱਤਾ। ਇਹ ਕਾਂਗਰਸ ਦੇ ਰਾਜ ਸਮੇਂ ਚਾਹੇ ਸੂਬੇ ਵਿੱਚ ਚਾਹੇ ਕੇਂਦਰ ਵਿੱਚ ਕਾਂਗਰਸ ਸੀ। ਅੱਜ ਕੇਂਦਰ ਵਿੱਚ ਭਾਜਪਾ ਭਾਜਪਾ ਕਾਂਗਰਸ ਨੂੰ ਵੀ ਇੱਕ ਪੈਰ ਅੱਗੇ ਜਾ ਕੇ ਪੰਜਾਬ ਨਾਲ ਧੱਕਾ ਕਰ ਰਿਹਾ ਹੈ। ਪਿਛਲੇ ਸਮੇਂ ਤੋਂ ਤੁਸੀਂ ਦੇਖਦੇ ਆ ਕਿ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੀ ਖਾਤਰ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਵਿਦਿਆਰਥੀ ਆ, ਪੁਰਾਣੇ ਵਿਦਿਆਰਥੀ ਆ, ਉਹਨਾਂ ਵੱਲੋਂ ਲਗਾਤਾਰ ਐਜੀਟੇਸ਼ਨ ਕੀਤਾ ਜਾ ਰਿਹਾ ਕਿ ਅਸੀਂ ਕਿਸੇ ਵੀ ਕੀਮਤ ਤੇ ਪੰਜਾਬ ਯੂਨੀਵਰਸਿਟੀ ਨੂੰ ਖੁਸਣ ਨਹੀਂ ਦਿਆਂਗੇ। ਭਾਵੇਂ ਕਿ ਪੰਜਾਬ ਦੇ ਲੀਡਰ ਜਿਹੜੇ ਆ ਉਹ ਅਜਿਹੀ ਲੜਾਈ ਨਹੀਂ ਲੜ ਸਕੇ। ਹੁਣ ਇਸ ਬੱਤਵੀਂ ਮੀਟਿੰਗ ਦੇ ਸੰਬੰਧ ਵਿੱਚ ਇੱਕ ਦਿਨ ਪਹਿਲਾਂ ਹੀ ਮੁੱਖ ਮੰਤਰੀ ਪੰਜਾਬ ਨੇ ਦਿੱਲੀ ਦੇ ਵਿੱਚ ਇਸ ਮੀਟਿੰਗ ਤੋਂ ਇੱਕ ਦਿਨ ਬਾਅਦ ਪ੍ਰੈਸ ਕਾਨਫਰੰਸ ਕਰਕੇ ਆਪਣਾ ਪੱਖ ਰੱਖਿਆ ਹੈ। ਬੇਸ਼ੱਕ ਅਜੇ ਤੱਕ ਕੇਂਦਰ ਵੱਲੋਂ ਉਸ ਮੀਟਿੰਗ ਦੀ ਅੰਦਰਲੀ ਕਾਰਵਾਈ ਨੂੰ ਲੈ ਕੇ ਅਜੇ ਮੀਡੀਆ ਵਿੱਚ ਕੋਈ ਵੀ ਜਿਹੜਾ ਪੱਖ ਨਹੀਂ ਰੱਖਿਆ। ਉਹ ਜਦੋਂ ਪੱਖ ਆਏਗਾ ਪਤਾ ਲੱਗੇਗਾ ਕਿ ਵਾਕਈ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜਾ ਆਪਣਾ ਪੱਖ ਰੱਖਿਆ ਹੈ ਉਹ ਉੱਥੇ ਰਿਕਾਰਡ ਹੋਇਆ। ਇਹ ਬੜਾ ਪੰਜਾਬ ਦੇ ਲੋਕਾਂ ਲਈ ਇਹ ਚਿੰਤਾ ਦੀ ਗੱਲ ਹੈ ਕਿ ਦੇਸ਼ ਦੇ ਵਿੱਚ ਚਾਹੇ ਦੇਸ਼ ਦੀ ਆਜ਼ਾਦੀ ਦੀ ਗੱਲ ਕਰ ਲਓ, ਚਾਹੇ ਦੇਸ਼ ਦੇ ਅੰਨ ਭੰਡਾਰ ਭਰਨ ਦੀ ਗੱਲ ਕਰ ਲਓ। ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਇੱਕ ਪਾਸੇ ਪੰਜਾਬ ਦੇਸ਼ ਦੇ ਅੰਨ ਭੰਡਾਰ ਵਿੱਚ ਬੜਾ ਵੱਡਾ ਹਿੱਸਾ ਪਾ ਰਿਹਾ, ਦੂਜੇ ਪਾਸੇ ਪੰਜਾਬ ਦੇ ਪਾਣੀ ਜਿਹੜੇ ਖੋਹੇ ਜਾ ਰਹੇ ਆ। ਇੱਕ ਪਾਸੇ ਅਨਾਜ ਦੇ ਰਿਹਾ ਪੰਜਾਬ, ਦੂਜੇ ਪਾਸੇ ਤੁਹਾਨੂੰ ਪਾਣੀ ਦੇ ਰਿਹਾ, ਜਦੋਂ ਕਿ ਪੰਜਾਬ ਦੇ ਕੋਲ ਆਪਣੇ ਖੁਦ ਪਾਣੀ ਦੀ ਕਿੱਲਤ ਜਿਹੜੀ ਆ ਉਹ ਝੱਲ ਰਿਹਾ ਪੰਜਾਬ।
ਇਸ ਨੂੰ ਲੈ ਕੇ ਵੀ ਕੇਂਦਰ ਰਤਾ ਵੀ ਤਰਸ ਨਹੀਂ ਪੰਜਾਬ ਤੇ ਕਰ ਰਿਹਾ ਕਿ ਜੇ ਸੂਬੇ ਤੋਂ ਵੱਧ ਤੋਂ ਵੱਧ ਅਨਾਜ ਲੈ ਰਿਹਾ ਦੇਸ਼, ਉਸ ਸੂਬੇ ਦੇ ਪਾਣੀ ਵੀ ਖੋਹੇ ਜਾ ਰਹੇ ਆ, ਉਸ ਸੂਬੇ ਦੇ ਵਿੱਚ ਆਏ ਹੜ੍ਹ ਉਹਨਾਂ ਦੀ ਮਾਰ ਵੀ ਪੰਜਾਬ ਝੱਲ ਰਿਹਾ। ਬੇਸ਼ੱਕ ਇਸ ਮੁੱਦੇ ਤੇ ਵੀ ਮੁੱਖ ਮੰਤਰੀ ਨੇ ਕਿਹਾ ਕਿ ਅਗਰ ਤੁਸੀਂ ਪਾਣੀ ਲੈ ਰਹੇ ਹੋ, ਫਿਰ ਜਦੋਂ ਹੜ੍ਹ ਸਾਡੇ ਤੇ ਮਾਰ ਕਰਦੇ ਆ ਉਸ ਵੇਲੇ ਵੀ ਹਿੱਸਾ ਝੱਲੋ। ਉਸ ਵੇਲੇ ਵੀ ਸੀਐਮ ਨੇ ਆਖਿਆ ਸੀ ਕਿ ਹੁਣ ਪਾਣੀ ਰਾਜਸਥਾਨ, ਹਰਿਆਣਾ ਹੜ੍ਹ ਦਾ ਵੀ ਜਿਹੜਾ ਹਿੱਸੇ ਆਉਂਦਾ ਲੈ ਲਵੇ, ਪਰ ਇਹਨਾਂ ਸੂਬਿਆਂ ਨੇ ਹੱਥ ਖੜ੍ਹੇ ਕਰ ਦਿੱਤੇ ਸੀ। ਸੋ ਪੰਜਾਬ ਨਾਲ ਹੁੰਦੇ ਰਹੇ ਹੁਣ ਹੁਣ ਵੱਖ ਵੱਖ ਸਮਿਆਂ ਦੇ ਵਿੱਚ ਧੱਕੇ, ਇਹਨਾਂ ਧੱਕਿਆਂ ਦਾ ਪੰਜਾਬ ਹਮੇਸ਼ਾ ਜਿਹੜਾ ਆ ਉਹ ਡਟ ਕੇ ਮੁਕਾਬਲਾ ਕਰਦਾ ਰਿਹਾ। ਜੇ ਮਾਰ ਪਈ ਹੈ ਤੇ ਉਹ ਪੰਜਾਬ ਦੀ ਲੀਡਰਸ਼ਿਪ ਵੱਲੋਂ ਹਮੇਸ਼ਾ ਮਾਰ ਪੈਂਦੀ ਰਹੀ ਆ। ਪੰਜਾਬ ਦੀ ਲੀਡਰਸ਼ਿਪ, ਪੰਜਾਬ ਦੇ ਵਿੱਚ ਕਾਂਗਰਸੀ ਮੁੱਖ ਮੰਤਰੀ, ਪੰਜਾਬ ਦੇ ਵਿੱਚ ਅਕਾਲੀ ਸਰਕਾਰਾਂ ਵੇਲੇ ਇਹਨਾਂ ਲੀਡਰਸ਼ਿਪਾਂ ਨੇ ਕੇਂਦਰ ਸਰਕਾਰ ਦੇ ਅੱਗੇ ਆਪਣੇ ਰਾਜਾਂ ਨੂੰ ਕਾਇਮ ਰੱਖਣ ਦੀ ਖਾਤਰ ਗੋਡੇ ਟੇਕਿਆ। ਉਸ ਦਾ ਖਿਆਮਜਾ ਪੰਜਾਬ ਦੇ ਲੋਕ ਭੁਗਤ ਰਹੇ ਆ। ਦੇਸ਼ ਦੇ ਅੰਦਰ ਹੋਰ ਕੋਈ ਵੀ ਕਿਧਰੇ ਵੀ ਮਿਸਾਲ ਨਹੀਂ ਮਿਲਦੀ ਜਿੱਥੇ ਕਿ ਕਿਸੇ ਵੀ ਪ੍ਰਾਂਤ ਦੀ ਰਾਜਧਾਨੀ ਜਿਹੜੀ ਆ ਉਹ ਕੇਂਦਰ ਨੇ ਖੋਹੀ ਹੋਵੇ। ਸੋ ਦੋਸਤੋ, ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਅੱਜ ਦਾ ਇਹ ਮੁੱਦਾ ਕਿ ਪੰਜਾਬ ਨੂੰ ਲਗਾਤਾਰ ਕੇਂਦਰ ਕਮਜ਼ੋਰ ਕਰ ਰਿਹਾ ਹੈ, ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਬੱਤੀਵੀਂ ਮੀਟਿੰਗ ਦੇ ਵਿੱਚ ਆਪਣਾ ਸਟੈਂਡ ਜਿਹੜਾ ਆ ਉਹ ਸਪਸ਼ਟ ਕੀਤਾ। ਇਸ ਨੂੰ ਲੈ ਕੇ ਕੇਂਦਰ ਜਿਹੜਾ ਆ, ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਜਿਉਂ ਦੇ ਤਿਉਂ ਇਹ ਜਿਹੜੇ ਮਾਮਲੇ ਆ ਪਹਿਲਾਂ ਵਾਂਗ ਜਿਵੇਂ ਚੱਲ ਰਿਹਾ ਉਹਦੇ ਲਈ ਆਖਿਆ, ਪਰ ਫਿਰ ਵੀ ਪੰਜਾਬ ਨਾਲ ਜਿਹੜਾ ਧੱਕਾ ਹੋ ਰਿਹਾ, ਪੰਜਾਬ ਦੀ ਰਾਜਧਾਨੀ ਕੇਂਦਰ ਨੂੰ ਜਿਹੜੀ ਆ ਉਹ ਕੀਤੀ ਕਮਿਟਮੈਂਟ ਦੇ ਮੁਤਾਬਕ ਛੱਡਣੀ ਚਾਹੀਦੀ ਆ, ਹਰਿਆਣੇ ਨੂੰ ਆਪਣੀ ਨਵੀਂ ਰਾਜਧਾਨੀ ਜਿਹੜੀ ਆ ਉਹ ਬਣਾ ਲੈਣੀ ਚਾਹੀਦੀ ਆ। ਸੋ ਦੋਸਤੋ, ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਲੱਗਾ, ਤੁਸੀਂ ਵੀਡੀਓ ਨੂੰ ਸੁਣ ਕੇ ਆਪਣੀ ਰਾਏ ਦੇ ਸਕਦੇ ਹੋ, ਇਸ ਪ੍ਰੋਗਰਾਮ ਨੂੰ ਹੋਰ ਬਿਹਤਰ ਬਣਾਉਣ ਲਈ ਵਿਚਾਰ ਦੇ ਸਕਦੇ ਹੋ, ਅੱਗੇ ਇਸ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ। ਜਾਂਦੇ ਜਾਂਦੇ ਤੁਹਾਨੂੰ ਇਹ ਵੀ ਅਪੀਲ ਕਰ ਲੈਂਦੇ ਹਾਂ ਕਿ BilgaNews Online ਨੂੰ ਯੂਟਿਊਬ ਤੇ ਸਬਸਕ੍ਰਾਈਬ ਜ਼ਰੂਰ ਕਰੋ, ਫੇਸਬੁੱਕ ਪੇਜ ਤੇ ਫੋਲੋ ਜ਼ਰੂਰ ਕਰੋ। ਅੱਜ ਲਈ ਇੰਨਾ ਹੀ, ਕੱਲ੍ਹ ਫੇਰ ਤੁਹਾਡੇ ਲਈ ਇੱਕ ਨਵਾਂ ਮੁੱਦਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਦਿਓ ਇਜਾਜ਼ਤ, ਧੰਨਵਾਦ।